ਸੰਗਤ ਜੀ, ਅੰਗਰੇਜ਼ ਸਰਕਾਰ ਨੇ 4 ਨਵੰਬਰ 1923 ਨੂੰ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਸੁਪਰਡੈਂਟ ਪੁਲਿਸ ਦੀ ਅਗਵਾਈ ਦੇ ਵਿੱਚ ਪੁਲਿਸ ਦੀ ਧਾੜ ਲੈ ਕੇ ਦਰਬਾਰ ਸਾਹਿਬ ਦੇ ਵਿੱਚ ਦੀ ਪਰਿਕਰਮਾ 'ਚ ਦਾਖਲ ਹੋਈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਪਹੁੰਚੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਦਫ਼ਤਰ ਆ ਉਹਦੀ ਤਲਾਸ਼ੀ ਲਈ ਗਈ। ਉਹਦੀ ਤਲਾਸ਼ੀ ਲੈ ਕੇ ਜਿੰਨਾ ਵੀ ਰਿਕਾਰਡ ਸੀ ਉਹਨਾਂ ਦਾ, ਉਹ ਸਾਰਾ ਸਰਕਾਰ ਨੇ ਜ਼ਬਤ ਕਰ ਲਿਆ। ਉਹ ਰਿਕਾਰਡ ਜ਼ਬਤ ਵੀ ਕੀਤਾ ਤੇ ਸ਼੍ਰੋਮਣੀ ਕਮੇਟੀ ਦੇ ਜਿਹੜੇ ਪ੍ਰਬੰਧਕ ਸੀ, ਜਿਹੜੇ ਮੁਲਾਜ਼ਮ ਸੀ, ਉਹਨਾਂ ਨੂੰ ਸਾਰਿਆਂ ਨੂੰ ਗ੍ਰਿਫਤਾਰ ਕੀਤਾ, ਕੁਝ ਅਕਾਲੀਆਂ ਨੂੰ ਗ੍ਰਿਫਤਾਰ ਕੀਤਾ। ਇੱਥੇ ਹੀ ਬਸ ਨਹੀਂ, ਸਰਕਾਰ ਨੇ ਉਹਨਾਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਜੇਲ੍ਹਾਂ 'ਚ ਡੱਕਤਾ। ਜਦੋਂ ਜੇਲ੍ਹਾਂ 'ਚ ਡੱਕਿਆ ਤੇ ਉਹਨਾਂ 'ਤੇ ਅਣਮਨੁੱਖੀ ਤਸ਼ੱਦਦ ਕੀਤਾ ਗਿਆ। ਉਹਨਾਂ ਨੂੰ ਪਹਿਨਣ ਲਈ ਪ੍ਰੋਪਰ ਬਸਤਰ ਨਹੀਂ ਦਿੱਤੇ ਗਏ, ਕੱਪੜੇ ਨਹੀਂ ਦਿੱਤੇ ਗਏ। ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਨਵੰਬਰ ਤੋਂ ਬਾਅਦ ਫਿਰ ਦਸੰਬਰ ਦੇ ਵਿੱਚ ਪੂਰੀ ਠੰਡ ਦੇ ਵਿੱਚ ਰੱਖਿਆ ਗਿਆ ਤਾਂ ਜੋ ਕਿ ਉਹ ਬਿਮਾਰ ਹੋਣ, ਨਮੂਨੀਆ ਹੋ ਜੇ ਤੇ ਇਹ ਇਸੇ ਤਰ੍ਹਾਂ ਹੀ ਜੇਲ੍ਹਾਂ ਦੇ ਵਿੱਚ ਹੀ ਸ਼ਹੀਦੀਆਂ ਪਾ ਜਾਣ। ਪਰ ਜਿਹੜੇ ਸਿੱਖ ਸੀ ਉਹ ਚੜ੍ਹਦੀ ਕਲਾ ਸੀ ਤੇ ਸਰਕਾਰ ਨੇ ਬੌਖਲਾਹਟ ਦੇ ਵਿੱਚ ਆ ਕੇ ਇੱਕ ਵੱਡਾ ਜਿਹੜਾ ਫੈਸਲਾ ਲਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ shiromani akali dal ਦੇ ਖਿਲਾਫ। ਸਰਕਾਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ shiromani akali dal ਨੂੰ ਸਰਕਾਰੀ ਤੌਰ ਤੇ ਬਾਗੀ ਐਲਾਨ ਦਿੱਤਾ। ਜਦੋਂ ਬਾਗੀ ਐਲਾਨ ਦਿੱਤਾ ਤੇ ਅਕਾਲੀ ਦਲ ਦੇ ਵਰਕਰਾਂ ਨੂੰ ਜੇਲ੍ਹਾਂ 'ਚ ਡੱਕਤਾ, ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਨੂੰ, ਵਰਕਰਾਂ ਨੂੰ ਜੇਲ੍ਹਾਂ 'ਚ ਡੱਕਤਾ ਤੇ ਫੇਰ ਪੰਥ ਨੇ 7 ਜਨਵਰੀ 1924 ਨੂੰ ਇਕੱਤਰਤਾ ਕੀਤੀ, ਜਿਹ 'ਚ ਕਾਰਜ ਸਾਧਕ ਕਮੇਟੀ ਨੇ ਇਹਦੀ ਅਗਵਾਈ ਕੀਤੀ। ਉਹ ਜਿਹੜਾ ਜਨਰਲ ਇਜਲਾਸ ਹੋਇਆ ਤੇ ਉਹਦੇ ਵਿੱਚ ਇਹ ਫੈਸਲਾ ਲਿਆ ਗਿਆ ਕਿ ਪੰਥ ਬਿਲਕੁਲ ਵੀ ਇੱਕ ਸਟੈਪ ਵੀ ਪਿੱਛੇ ਨਹੀਂ ਹਟੂਗਾ। ਜਿੰਨੇ ਵੀ ਸਿੱਖ ਅਕਾਲੀ ਦਲ ਦੇ ਵਰਕਰ ਜੇਲ੍ਹਾਂ 'ਚ ਬੰਦ ਨੇ, ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਜੇਲ੍ਹਾਂ 'ਚ ਬੰਦ ਨੇ, ਸ਼੍ਰੋਮਣੀ ਕਮੇਟੀ ਦੇ ਮੈਂਬਰ ਜੇਲ੍ਹਾਂ 'ਚ ਬੰਦ ਨੇ, ਉਹਨਾਂ ਦੇ ਪਾਏ ਪੂਰਨਿਆਂ 'ਤੇ ਚੱਲਾਂਗੇ ਤੇ ਇਸ ਤੋਂ ਅੱਗੇ ਜਾ ਕੇ ਹੋਰ ਵੀ ਸੰਘਰਸ਼ ਤੇਜ਼ ਕੀਤਾ ਜਾਊਗਾ, ਪਰ ਸੰਘਰਸ਼ ਰਹੂਗਾ ਸ਼ਾਂਤਮਈ, ਕਿਉਂਕਿ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਤੇ shiromani akali dal ਦਾ ਇਹ ਫੈਸਲਾ ਸੀ ਕਿ ਗੁਰਦੁਆਰਿਆਂ ਦਾ ਪ੍ਰਬੰਧ ਜਿੰਨਾ ਚਿਰ ਪੂਰਨ ਰੂਪ ਵਿੱਚ ਸਿੱਖਾਂ ਦੇ ਹੱਥ ਵਿੱਚ ਨਹੀਂ ਆ ਜਾਂਦਾ, ਸੰਘਰਸ਼ ਨੂੰ ਲੰਮਾ ਸਮਾਂ ਚਲਾਉਣਾ ਪੈਣਾ, ਇਸ ਲਈ ਇਸ ਨੂੰ ਸ਼ਾਂਤਮਈ ਰੱਖਿਆ ਜਾਣਾ। ਤੇ ਉਦੋਂ ਜਿਹੜਾ 7 ਜਨਵਰੀ 1924 ਨੂੰ ਇਹ ਫੈਸਲਾ ਲਿਆ ਗਿਆ ਵੀ ਬੜੀ ਦਲੇਰੀ ਦੇ ਨਾਲ ਸੰਘਰਸ਼ ਹੋਰ ਤੇਜ਼ ਕੀਤਾ ਜਾਣਾ ਤੇ ਅੰਗਰੇਜ਼ ਸਰਕਾਰ ਦਾ ਜਿਹੜਾ ਮੁਕਾਬਲਾ, ਜਿਹੜਾ ਜ਼ਬਰ ਦਾ ਮੁਕਾਬਲਾ ਸਬਰ ਦੇ ਨਾਲ ਕੀਤਾ ਜਾਣਾ। ਸੰਗਤ ਜੀ, ਜਿਸ ਤਰ੍ਹਾਂ ਹੁਣ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ, ਅਕਤੂਬਰ 1924 ਦੇ ਵਿੱਚ ਵੀ ਦਰਿਆ ਗੰਗਾ ਤੇ ਜਮਨਾ ਦੇ ਕਾਰਨ ਵੱਡੇ ਹੜ੍ਹ ਆ ਗਏ ਸੀ। ਉਹ ਹੜ੍ਹਾਂ ਦੇ ਵਿੱਚ ਜਿਹੜੇ ਨਿਰਮਲੇ ਸੰਤ ਸੀ, ਜਿਨ੍ਹਾਂ 'ਚ ਵਿਸ਼ੇਸ਼ ਕਰਕੇ ਸੰਤ ਹੀਰਾ ਲਾਲ ਜੀ ਵਿਰਕਤ, ਸੰਤ ਬਾਬਾ ਪ੍ਰੇਮ ਸਿੰਘ ਜੀ ਖੱਟ ਸ਼ਾਸਤਰੀ, ਸੰਤ ਬਾਬਾ ਲਹਿਣਾ ਸਿੰਘ ਜੀ ਤੇ ਹੋਰ ਕਾਫੀ ਸੇਵਾਦਾਰ ਸੰਤ ਮਹਾਂਪੁਰਸ਼ ਉਸ ਹੜ੍ਹਾਂ ਦੇ ਵਿੱਚ ਵਹਿ ਗਏ ਸੀ। ਤੇ ਉਸ ਹੜ੍ਹਾਂ ਦੇ ਵਿੱਚ ਜਿਹੜਾ ਹੋਰ ਵੱਡਾ ਨੁਕਸਾਨ ਹੋਇਆ, ਜਿਹੜਾ ਧਾਰਮਿਕ ਲਿਟਰੇਚਰ ਸੀ ਤੇ ਇਤਿਹਾਸਕ ਲਿਟਰੇਚਰ ਸੀ, ਉਹ ਵੀ ਸਾਰਾ ਰੁੜ ਗਿਆ ਸੀਗਾ। ਇਹ ਜਿਹੜਾ ਪੰਥ ਨੂੰ ਨਿਰਮਲੇ ਸੰਤ ਮਹਾਂਪੁਰਸ਼ਾਂ ਦਾ ਹੜ੍ਹਾਂ ਦੀ ਮਾਰ ਦੇ ਵਿੱਚ ਆ ਜਾਣਾ, ਸਾਰੇ ਧਾਰਮਿਕ ਤੇ ਇਤਿਹਾਸਕ ਲਿਟਰੇਚਰ ਦਾ ਹੜ੍ਹਾਂ ਦੀ ਮਾਰ ਦੇ ਵਿੱਚ ਆ ਜਾਣਾ, ਇਹ ਪੰਥ ਨੂੰ ਬਹੁਤ ਵੱਡਾ ਘਾਟਾ ਪਿਆ, ਬਹੁਤ ਜ਼ਿਆਦਾ ਨੁਕਸਾਨ ਹੋਇਆ, ਜਿਹੜਾ ਕਿ ਕਦੇ ਵੀ ਨਾ ਪੂਰਿਆ ਜਾਣ ਵਾਲਾ ਘਾਟਾ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਹੜ੍ਹਾਂ ਦੇ ਕਾਰਨ ਜਿਹੜਾ ਨੁਕਸਾਨ ਹੋਇਆ ਸਿੱਖ ਪੰਥ ਦਾ, ਇਹਦੇ ਲਈ ਵਿਸ਼ੇਸ਼ ਇਕੱਤਰਤਾ ਬੁਲਾਈ, ਉਹਦਾ ਜਾਇਜ਼ਾ ਲਿਆ ਗਿਆ ਤੇ ਉਹ ਵਿਸ਼ੇਸ਼ ਇਕੱਤਰਤਾ ਜਿਹੜੀ ਸੀਗੀ 25 ਅਕਤੂਬਰ 1924 ਨੂੰ ਬੁਲਾਈ ਤੇ ਇਹ ਜਿਹੜੇ ਸੰਤ ਮਹਾਂਪੁਰਸ਼ ਉਹਨਾਂ ਹੜ੍ਹਾਂ ਦੇ ਵਿੱਚ ਆਪਦੇ ਸਰੀਰ ਤਿਆਗ ਗਏ, ਹੜ੍ਹਾਂ ਦੇ ਵਿੱਚ ਰੁੜ ਗਏ ਤੇ ਜਿੰਨਾ ਲਿਟਰੇਚਰ ਹੜ੍ਹਾਂ ਦੇ ਵਿੱਚ ਰੁੜ ਗਿਆ ਉਸ 'ਤੇ ਅਫਸੋਸ ਜ਼ਾਹਰ ਕੀਤਾ ਗਿਆ ਤੇ ਸ਼ੋਕ ਮਤਾ ਪਾਇਆ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਜਿਹੜਾ ਰਿਕਾਰਡ ਦੇ ਵਿੱਚ ਆਪਣੇ ਕੋਲੇ ਹੁਣ ਤੱਕ ਹੈਗਾ ਕਿ ਉਹ ਬਹੁਤ ਵੱਡਾ ਨੁਕਸਾਨ ਹੜ੍ਹਾਂ ਦੇ ਕਾਰਨ ਧਾਰਮਿਕ ਲਿਟਰੇਚਰ ਦਾ ਤੇ ਇਤਿਹਾਸਕ ਲਿਟਰੇਚਰ ਦਾ ਹੋਇਆ ਸੀ। ਸੰਗਤ ਜੀ, ਜੂਨ 1925 ਨੂੰ ਪੰਜਾਬ ਲੈਜਿਸਲੇਟਿਵ ਕੌਂਸਲ ਵੱਲੋਂ ਜਿਹੜੀ ਸਿਲੈਕਟ ਕਮੇਟੀ ਬਣਾਈ ਗਈ ਸੀ, ਉਹਦੇ ਵੱਲੋਂ ਗੁਰਦੁਆਰਾ ਜਿਹੜਾ ਬਿੱਲ ਸੀਗਾ ਉਹਦੇ ਵਿੱਚ ਸੋਧ ਕਰਕੇ, ਤਰਮੀਮ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਭੇਜ ਦਿੱਤਾ ਗਿਆ। ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਬਿੱਲ ਦੇਖਿਆ, ਉਹਦੀ ਘੋਖ ਜਾਂਚ ਕੀਤੀ, ਪਰ ਜਿੰਨੀਆਂ ਤਰਮੀਮਾਂ ਦੇ ਵਿੱਚ ਤਰਮੀਮਾਂ ਦੀ ਸੋਧ ਕਰਨ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿਹਾ ਸੀ, ਉਸ ਸਿਲੈਕਟ ਕਮੇਟੀ ਨੇ, ਅੰਗਰੇਜ਼ ਸਰਕਾਰ ਦੀ ਜਿਹੜੀ ਸਿਲੈਕਟ ਕਮੇਟੀ ਸੀ, ਉਹ ਸਾਰੀਆਂ ਤਰਮੀਮਾਂ ਨਹੀਂ ਕੀਤੀਆਂ ਸੀ, ਕੁਛ ਕੁ ਕੀਤੀਆਂ ਸੀ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਦੋਂ ਹੀ ਉਹ ਗੁਰਦੁਆਰਾ ਬਿੱਲ ਦੇਖਿਆ ਤੇ ਉਹਨਾਂ ਨੇ 22 ਜੂਨ 1925 ਨੂੰ ਇਹ ਫੈਸਲਾ ਲਿਆ ਤੇ ਮਤਾ ਪਾਇਆ ਕਿ ਇੱਕ ਤਾਂ ਜਿੰਨੀਆਂ ਸੋਧਾਂ, ਜਿੰਨੀਆਂ ਤਰਮੀਮਾਂ ਕਰਨ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਿਹਾ ਗਿਆ, ਜਿੰਨਾ ਚਿਰ ਉਹ ਪੂਰੀਆਂ ਤਰਮੀਮਾਂ ਨਹੀਂ ਕੀਤੀਆਂ ਜਾਂਦੀਆਂ, ਓਨਾ ਚਿਰ ਇਹ ਜਿਹੜਾ ਗੁਰਦੁਆਰਾ ਬਿੱਲ ਆ ਇਹ ਸਿੱਖਾਂ ਨੂੰ ਮਨਜ਼ੂਰ ਨਹੀਂ, ਇਹ ਪੰਥ ਨੂੰ ਮਨਜ਼ੂਰ ਨਹੀਂ। ਤੇ ਦੂਸਰੀ ਜਿਹੜੀ ਵਿਸ਼ੇਸ਼ ਗੱਲ ਸੀਗੀ ਕਿ ਜਿੰਨਾ ਚਿਰ ਜਿੰਨੇ ਵੀ ਸਿੱਖ ਕੈਦੀ ਨੇ ਜਿਹੜੇ ਜੇਲ੍ਹਾਂ 'ਚ ਬੰਦ ਨੇ, ਜੇ ਉਹਨਾਂ ਨੂੰ ਬਿਨਾਂ ਸ਼ਰਤ ਰਿਹਾ ਨਹੀਂ ਕੀਤਾ ਜਾਂਦਾ ਤਾਂ ਬੇਸ਼ੱਕ ਉਹ ਸਾਰੀਆਂ ਤਰਮੀਮਾਂ ਅੰਗਰੇਜ਼ ਸਰਕਾਰ ਕਰ ਵੀ ਦੇਵੇ, ਸਾਰੀਆਂ ਸੋਧਾਂ ਕਰ ਵੀ ਦੇਵੇ, ਗੁਰਦੁਆਰਾ ਐਕਟ ਬਿਲਕੁਲ ਸਿੱਖਾਂ ਦੇ ਮੁਤਾਬਕ ਬਣਾ ਵੀ ਦੇਵੇ, ਜਿੰਨਾ ਚਿਰ ਗੁਰਦੁਆਰਿਆਂ ਦੇ ਸੁਧਾਰ ਲਈ ਸੰਘਰਸ਼ ਕਰਦੇ ਜਿੰਨੇ ਵੀ ਅਕਾਲੀ ਦਲ ਦੇ ਵਰਕਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ, ਮੁਲਾਜ਼ਮ, ਸਿੱਖ ਪੰਥ ਜਿੰਨੇ ਵੀ ਗ੍ਰਿਫਤਾਰ ਕਰਕੇ ਜੇਲ੍ਹਾਂ 'ਚ ਡੱਕੇ ਗਏ, ਜੇਕਰ ਉਹ ਰਿਹਾ ਨਹੀਂ ਕੀਤੇ ਜਾਂਦੇ ਤੇ ਗੁਰਦੁਆਰਾ ਐਕਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਖਾਲਸਾ ਪੰਥ ਮਨਜ਼ੂਰ ਨਹੀਂ ਕਰੂਗਾ। ਸੰਗਤ ਜੀ, ਜਿਹੜਾ ਪੰਜਾਬ ਦਾ ਗਵਰਨਰ ਸੀ ਸਰ ਮੈਲਕਮ ਹੇਲੀ, ਉਹਨੇ ਸਿੱਖਾਂ ਦੇ ਅੱਗੇ ਇੱਕ ਸਪੀਚ ਦਿੱਤੀ ਤੇ ਇੱਕ ਲੈ ਕੇ ਆਇਆ ਵਿਚਾਰ ਕਿ ਅੰਗਰੇਜ਼ ਸਰਕਾਰ ਸਿੱਖਾਂ ਨੂੰ ਰਿਹਾ ਤਾਂ ਕਰੂਗੀ ਪਰ ਸ਼ਰਤਾਂ ਦੇ ਅਧੀਨ ਕਰੂਗੀ। ਉਹਦੀ ਜਿਹੜੀ ਸਪੀਚ ਸੀ, ਬੜੀ ਉਹਨੇ ਹਮਦਰਦੀ ਪ੍ਰਗਟ ਕੀਤੀ ਸਿੱਖਾਂ ਪ੍ਰਤੀ, ਬੜੇ ਵਧੀਆ ਲਹਿਜੇ ਦੇ ਵਿੱਚ ਉਹ ਬੋਲਿਆ, ਪਰ ਨਾਲ ਉਹਨੇ ਕਹਿਤਾ ਕਿ ਆਹ ਆਹ ਸ਼ਰਤਾਂ ਦੇ ਅਧੀਨ ਸਿੱਖਾਂ ਨੂੰ, ਸਿੱਖ ਕੈਦੀਆਂ ਨੂੰ ਰਿਹਾ ਕੀਤਾ ਜਾਊਗਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਉਹਦਾ ਨੋਟਿਸ ਲੈਂਦਿਆਂ 13 ਜੁਲਾਈ 1925 ਨੂੰ ਵਿਸ਼ੇਸ਼ ਇਕੱਤਰਤਾ ਸੱਦੀ ਤੇ ਮਤਾ ਪਾਇਆ। ਮਤਾ ਇਹ ਪਾਇਆ ਵੀ ਜਿਹੜੀ ਉਹਨੇ ਸਪੀਚ ਦਿੱਤੀ ਹੈ ਪੰਜਾਬ ਦੇ ਗਵਰਨਰ ਨੇ, ਉਹਦੀ ਅਸੀਂ ਸ਼ਲਾਘਾ ਕਰਦੇ ਹਾਂ ਵੀ ਬਹੁਤ ਹਮਦਰਦੀ ਪ੍ਰਗਟ ਕੀਤੀ, ਬਹੁਤ ਵਧੀਆ ਸਪੀਚ ਦਿੱਤੀ ਹੈ ਉਹਨੇ, ਪਰ ਜਿਹੜੀਆਂ ਉਹਨੇ ਸ਼ਰਤਾਂ ਲਾ ਕੇ ਸਿੱਖ ਕੈਦੀਆਂ ਨੂੰ ਰਿਹਾ ਕਰਨ ਦੀ ਗੱਲ ਕੀਤੀ ਆ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਉਹ ਉੱਕਾ ਹੀ ਮਨਜ਼ੂਰ ਨਹੀਂ ਗੀ। ਇਹ ਸਾਨੂੰ ਜਲੀਲ ਕਰਨ ਵਾਲੀ ਆ। ਇਸ ਤਰੀਕੇ ਨਾਲ ਅਸੀਂ ਬਿਲਕੁਲ ਵੀ ਰਿਹਾਈ ਨਹੀਂ ਲੈਣੀ ਗੀ, ਅਸੀਂ ਜਲੀਲ ਨਹੀਂ ਹੋਣਾ, ਅਸੀਂ ਜੇ ਰਿਹਾ ਹੋਣਾ ਤਾਂ ਬਿਨਾਂ ਸ਼ਰਤ ਹੋਣਾ। ਇਹ ਫਿਰ 13 ਜੁਲਾਈ 1925 ਨੂੰ ਮਤਾ ਪਾਇਆ ਗਿਆ ਕਿ ਬਿਲਕੁਲ ਵੀ ਇਸ ਸਟੈਪ ਤੋਂ ਇੱਕ ਸਟੈਪ ਵੀ ਪਿੱਛੇ ਨਹੀਂ ਹਟਿਆ ਜਾਣਾ। ਸੰਗਤ ਜੀ, ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਗਰੇਜ਼ ਸਰਕਾਰ ਦੀਆਂ ਗੱਲਾਂ 'ਚ ਨਾ ਆਈ, ਪੰਜਾਬ ਦੇ ਗਵਰਨਰ ਦੀ ਗੱਲ ਵਿੱਚ ਨਾ ਆਈ, ਤੇ ਫਿਰ ਉਹਨਾਂ ਨੇ ਕੀ ਕੀਤਾ ਵੀ ਜੇ ਬਾਹਰੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਹੀਂ ਮੰਨਦੀ ਤੇ ਉਹਨਾਂ ਨੇ ਅੰਦਰ ਜੇਲ੍ਹਾਂ ਦੇ ਵਿੱਚ ਸਿੱਖ ਕੈਦੀਆਂ ਨੂੰ ਅਪਰੋਚ ਕਰਨਾ ਸ਼ੁਰੂ ਕਰ ਦਿੱਤਾ ਕਿ ਅਸੀਂ ਤੁਹਾਨੂੰ ਰਿਹਾ ਕਰਦੇ ਹਾਂ ਤੇ ਆਹ ਆਹ ਸ਼ਰਤਾਂ ਦੇ ਅਧੀਨ ਅਸੀਂ ਤੁਹਾਨੂੰ ਰਿਹਾਈ ਦੇਵਾਂਗੇ। ਜਦੋਂ ਹੀ ਇਸ ਗੱਲ ਦੀ ਖਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੇ ਪਹੁੰਚੀ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ 17 ਅਗਸਤ 1925 ਨੂੰ ਫਿਰ ਇਕੱਤਰਤਾ ਸੱਦੀ ਤੇ ਉਹਦੇ 'ਚ ਵਿਸ਼ੇਸ਼ ਮਤਾ ਪਾਇਆ ਗਿਆ ਕਿ ਜਿੰਨੇ ਵੀ ਜੇਲ੍ਹਾਂ ਦੇ ਵਿੱਚ ਸਿੱਖ ਕੈਦੀ ਬੰਦ ਨੇ ਉਹਨਾਂ ਤਾਈਂ ਅਪਰੋਚ ਕੀਤੀ ਜਾਵੇ, ਉਹਨਾਂ ਨੂੰ ਸੁਨੇਹਾ ਪਹੁੰਚਦਾ ਕੀਤਾ ਜਾਵੇ ਕਿ ਕਿਸੇ ਵੀ ਅੰਗਰੇਜ਼ ਸਰਕਾਰ ਦੀ ਸ਼ਰਤ ਨੂੰ ਮੰਨ ਕੇ ਸਿੱਖ ਕੈਦੀ ਰਿਹਾ ਹੋਣਾ ਨਾ ਮੰਨ ਲੈਣ। ਤੇ ਵਿਸ਼ੇਸ਼ ਕਮੇਟੀ ਦਾ ਗਠਨ ਕੀਤਾ ਗਿਆ ਜਿਹੜੀ ਜੇਲ੍ਹਾਂ ਦੇ ਵਿੱਚ ਸਾਰੇ ਹੀ ਬੰਦ ਸਿੱਖ ਕੈਦੀਆਂ ਨੂੰ ਸੁਨੇਹੇ ਪਹੁੰਚਦੇ ਕੀਤੇ ਗਏ ਤੇ ਸ਼੍ਰੋਮਣੀ ਕਮੇਟੀ ਦਾ ਜਿਹੜਾ 17 ਅਗਸਤ 1925 ਦਾ ਜਿਹੜਾ ਮਤਾ ਸੀ ਉਹਦੀ ਜਿਹੜੀ ਕਾਪੀ ਆ ਉਹ ਸਿੱਖ ਕੈਦੀਆਂ ਨੂੰ ਜੇਲ੍ਹਾਂ 'ਚ ਪਹੁੰਚਦੀ ਕੀਤੀ ਗਈ ਕਿ ਵੀ ਕਿਸੇ ਵੀ ਕੈਦੀ ਨੇ ਅੰਗਰੇਜ਼ ਸਰਕਾਰ ਦੀਆਂ ਗੱਲਾਂ ਦੇ ਵਿੱਚ ਆ ਕੇ ਉਹਨਾਂ ਦੀਆਂ ਸ਼ਰਤਾਂ ਮੰਨ ਕੇ ਬਿਲਕੁਲ ਵੀ ਰਿਹਾਈ ਨਹੀਂ ਲੈਣੀ, ਜੇ ਰਿਹਾ ਹੋਣਾ ਤਾਂ ਬਿਨਾਂ ਸ਼ਰਤ ਹੋਣਾ ਤੇ ਗੁਰਦੁਆਰਾ ਐਕਟ ਉਦੋਂ ਹੀ ਮਨਜ਼ੂਰ ਕੀਤਾ ਜਾਊਗਾ ਜਦੋਂ ਸਾਰੇ ਸਿੱਖ ਕੈਦੀ ਬਿਨਾਂ ਸ਼ਰਤ ਰਿਹਾ ਕੀਤੇ ਜਾਣਗੇ। ਸੰਗਤ ਜੀ, ਗੁਰਦੁਆਰਾ ਮੰਜੀ ਸਾਹਿਬ ਨਨਹੇੜਾ, ਜ਼ਿਲ੍ਹਾ ਅੰਬਾਲਾ, ਇਹ ਗੁਰਦੁਆਰਾ ਸਾਹਿਬ ਨੂੰ ਅੰਗਰੇਜ਼ ਸਰਕਾਰ ਨੇ ਐਗਜ਼ੈਕਟਿਵ ਆਫੀਸਰ ਛਾਉਣੀ ਅੰਬਾਲਾ ਦੇ ਰਾਹੀਂ ਢਵਾ ਦਿੱਤਾ ਨਵੰਬਰ 1925 ਨੂੰ। ਜਦੋਂ ਹੀ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਧਿਆਨ ਹਿੱਤ ਆਇਆ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵਿਸ਼ੇਸ਼ ਇਕੱਤਰਤਾ ਸੱਦੀ 4 ਦਸੰਬਰ 1925 ਨੂੰ ਤੇ ਜਿਹੜੀ ਇਹ ਅੰਗਰੇਜ਼ ਸਰਕਾਰ ਦੀ ਇਹ ਮਾੜੀ ਕਾਰਵਾਈ ਹੋਈ, ਗੁਰਦੁਆਰਾ ਸਾਹਿਬ ਨੂੰ ਢਾਇਆ ਗਿਆ ਤੇ ਸਿੱਖਾਂ ਦੇ ਜਿਹੜੇ ਸੀਗੇ ਹੌਸਲੇ ਇਸ ਵਿਸ਼ੇ ਤੇ ਬੜੇ ਬੁਲੰਦ ਹੋਏ, ਕਿਉਂਕਿ ਸੰਘਰਸ਼ ਹੋਰ ਤੇਜ਼ ਕਰ ਦਿੱਤਾ ਗਿਆ। ਉਹਨਾਂ ਦੇ ਜਿਹੜੇ ਹਿਰਦੇ ਵਲੂੰਧਰੇ ਗਏ ਇਸ ਕਾਰਵਾਈ ਨਾਲ ਤੇ ਸਿੱਖਾਂ ਦੇ ਹਿਰਦੇ ਵਲੂੰਧਰਨ ਦੇ ਉਪਰੰਤ ਉਹਨਾਂ ਦੇ ਹੌਸਲੇ ਬੁਲੰਦ ਹੋਏ ਤੇ ਅੰਗਰੇਜ਼ ਸਰਕਾਰ ਦੇ ਖਿਲਾਫ ਸੰਘਰਸ਼ ਹੋਰ ਤੇਜ਼ ਕਰ ਦਿੱਤਾ ਗਿਆ। ਇਹ ਜਿਹੜਾ ਦਸੰਬਰ 1925 ਤੱਕ ਆਉਂਦਿਆਂ ਆਉਂਦਿਆਂ ਅੰਗਰੇਜ਼ ਸਰਕਾਰ ਤੇ ਪੂਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਵੱਲੋਂ, ਵਰਕਰਾਂ ਵੱਲੋਂ, shiromani akali dal ਦੇ ਵਰਕਰਾਂ ਵੱਲੋਂ ਇੰਨਾ ਜ਼ਿਆਦਾ ਸੰਘਰਸ਼ ਤੇਜ਼ ਕਰ ਦਿੱਤਾ ਗਿਆ ਕਿ ਅੰਗਰੇਜ਼ ਸਰਕਾਰ ਨੂੰ ਗੁਰਦੁਆਰਾ ਐਕਟ ਪਾਸ ਕਰਨ ਲਈ ਵੀ ਮਜਬੂਰ ਹੋਣਾ ਪਿਆ ਤੇ ਜਿੰਨੇ ਸਿੱਖ ਕੈਦੀ ਜੇਲ੍ਹਾਂ 'ਚ ਬੰਦ ਸੀ ਉਹਨਾਂ ਨੂੰ ਬਿਨਾਂ ਸ਼ਰਤ ਰਿਹਾ ਕਰਨਾ ਵੀ ਉਹਨਾਂ ਨੂੰ ਮਨਜ਼ੂਰ ਕਰਨਾ ਪਿਆ। ਸੰਗਤ ਜੀ, ਗੁਰਦੁਆਰਾ ਐਕਟ ਬਿਲਕੁਲ ਪਾਸ ਹੋਣ ਵਾਲਾ ਸੀ, ਪਰ ਉਹਦੇ ਪਾਸ ਹੋਣ ਤੋਂ ਪਹਿਲਾਂ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦਸੰਬਰ 1925 ਦੇ ਵਿੱਚ ਇੱਕ ਵਿਸ਼ੇਸ਼ ਇਕੱਤਰਤਾ ਸੱਦੀ। ਜਿੰਨੇ ਵੀ ਕੈਦਾਂ ਭੁਗਤ ਰਹੇ ਜਾਂ ਅੰਗਰੇਜ਼ ਸਰਕਾਰ ਦਾ ਤਸ਼ੱਦਦ ਝੱਲਦੇ ਹੋਏ ਸਿੰਘ ਸ਼ਹੀਦ ਹੋਏ ਸੀ, ਇੱਕ ਤਾਂ ਉਹਨਾਂ ਦੀ ਆਰਥਿਕ ਸਹਾਇਤਾ ਕਰਨ ਦਾ ਫੈਸਲਾ ਕੀਤਾ ਗਿਆ। ਦੂਸਰਾ, ਜਿਹੜੀ ਕੈਦਾਂ ਭੁਗਤਦੇ ਹੋਏ ਸਿੰਘਾਂ ਦੇ ਸਰੀਰ ਨਕਾਰਾ ਹੋ ਗਏ, ਉਹ ਹੈਂਡੀਕੈਪਟ ਹੋ ਗਏ, ਉਹ ਕੰਮ ਦੇ ਯੋਗ ਨਹੀਂ ਰਹੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਐਕਟ ਪਾਸ ਹੋਣ ਤੋਂ ਪਹਿਲਾਂ ਹੀ ਇਹ ਵਿਸ਼ੇਸ਼ ਫੈਸਲਾ ਲਿਆ ਕਿ ਉਹਨਾਂ ਸਿੰਘਾਂ ਨੂੰ ਜਿਨ੍ਹਾਂ ਦੇ ਸਰੀਰ ਨਕਾਰਾ ਹੋ ਚੁੱਕੇ ਨੇ, ਕਿਸੇ ਕੰਮ ਦੇ ਕਾਬਲ ਨਹੀਂ ਰਹੇ, ਉਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੈਨਸ਼ਨਾਂ ਦੇਵੇਗੀ। ਇਹਦੇ ਲਈ ਅੰਤਰਿਮ ਕਮੇਟੀ ਦੀ ਵੀ ਡਿਊਟੀ ਲਾਈ ਗਈ, ਸ਼੍ਰੋਮਣੀ ਕਮੇਟੀ ਮੈਂਬਰਾਂ ਦੀ ਡਿਊਟੀ ਲਾਈ ਗਈ ਕਿ ਉਹ ਸਾਰਿਆਂ ਤੋਂ ਅਰਜ਼ੀਆਂ ਲੈਣ ਤੇ ਉਹਨਾਂ ਦੀ ਘੋਖ ਪੜਤਾਲ ਕਰਕੇ ਜਿਹੜੇ ਯੋਗ ਬੰਦੇ ਨੇ, ਜਿਨ੍ਹਾਂ ਦੇ ਵਾਕਿਆ ਹੀ ਜੇਲ੍ਹਾਂ ਦੇ ਵਿੱਚ ਕੈਦ ਰਹਿਣ ਉਪਰੰਤ ਤੇ ਅੰਗਰੇਜ਼ਾਂ ਦੇ ਤਸ਼ੱਦਦ ਦੇ ਕਾਰਨ, ਅੰਗਰੇਜ਼ ਸਰਕਾਰ ਦੇ ਤਸ਼ੱਦਦ ਦੇ ਕਾਰਨ ਜਿਨ੍ਹਾਂ ਦੇ ਸਰੀਰ ਨਕਾਰਾ ਹੋ ਚੁੱਕੇ ਨੇ, ਉਹਨਾਂ ਨੂੰ ਪੈਨਸ਼ਨਾਂ ਲਾਈਆਂ ਜਾਣ ਤੇ ਜਿਹੜੇ ਸਿੰਘ ਕੈਦਾਂ ਭੁਗਤਦੇ ਸ਼ਹੀਦ ਹੋਏ ਜਾਂ ਅੰਗਰੇਜ਼ ਸਰਕਾਰ ਦਾ ਤਸ਼ੱਦਦ ਝੱਲਦੇ ਹੋਏ ਸ਼ਹੀਦ ਹੋਏ, ਉਹਨਾਂ ਦੀ ਪਰਿਵਾਰਾਂ ਦੀ ਯੋਗ ਆਰਥਿਕ ਮਦਦ ਕੀਤੀ ਜਾਵੇ। ਸੰਗਤ ਜੀ, ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਐਕਟ ਮਨਜ਼ੂਰ ਕਰ ਲਿਆ ਗਿਆ, ਕਿਉਂਕਿ ਅੰਗਰੇਜ਼ ਸਰਕਾਰ ਨੇ ਸਾਰੇ ਹੀ ਸਿੱਖ ਕੈਦੀਆਂ ਨੂੰ ਬਿਨਾਂ ਸ਼ਰਤ ਰਿਹਾ ਕਰ ਦਿੱਤਾ ਤੇ ਜਿੰਨੀਆਂ ਵੀ ਤਰਮੀਮਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿੰਨੀਆਂ ਵੀ ਸੋਧਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰਦੁਆਰਾ ਐਕਟ ਦੇ ਵਿੱਚ ਕਰਵਾਉਣਾ ਚਾਹੁੰਦੀ ਸੀ, ਉਹ ਸਾਰੀਆਂ ਹੀ ਸੋਧਾਂ ਅੰਗਰੇਜ਼ ਸਰਕਾਰ ਨੇ ਕਰ ਦਿੱਤੀਆਂ। ਇਹ ਗੁਰਦੁਆਰਾ ਐਕਟ ਪਾਸ ਹੋਣ ਤੋਂ ਬਾਅਦ 18 ਜੂਨ 1926 ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪਹਿਲੀ ਚੋਣ ਹੋਈ। ਚੋਣ ਉਪਰੰਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਦੋਂ ਚੁਣੀ ਗਈ, ਉਹਦੇ 'ਚ 11 ਮੈਂਬਰੀ ਅੰਤਰਿਮ ਕਮੇਟੀ ਚੁਣੀ ਗਈ ਤੇ ਫਿਰ ਧਰਮ ਪ੍ਰਚਾਰ ਕਮੇਟੀ ਵੀ ਚੁਣੀ ਗਈ। ਉਸ ਤੋਂ ਬਾਅਦ ਵਿਧੀਵਤ ਤਰੀਕੇ ਨਾਲ ਕਾਨੂੰਨ ਅਨੁਸਾਰ, ਗੁਰਦੁਆਰਾ ਐਕਟ ਅਨੁਸਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਦੋਂ ਤੋਂ ਲੈ ਕੇ ਹੁਣ ਤੱਕ ਕਾਰਜ ਕਰਦੀ ਆ ਰਹੀ ਹੈ। ਹੁਣ ਅਸੀਂ ਜਿਹੜਾ ਹੁਣ ਤੱਕ ਆਪਾਂ ਇਤਿਹਾਸ ਵਿਚਾਰਿਆ, ਉਹ ਗੁਰਦੁਆਰਾ ਐਕਟ ਪਾਸ ਹੋਣ ਤੋਂ ਪਹਿਲਾਂ ਦਾ ਵਿਚਾਰਿਆ ਸੀਗਾ, ਭਾਵ ਕਿ 1920 ਤੋਂ ਲੈ ਕੇ 1925 ਤੱਕ। ਹੁਣ ਆਪਾਂ 1926 ਤੋਂ ਲੈ ਕੇ ਹੁਣ ਤੱਕ ਦਾ ਇਤਿਹਾਸ ਵਿਚਾਰਾਂਗੇ। ਉਹ ਇਤਿਹਾਸ ਕਿੱਥੋਂ ਵਿਚਾਰਿਆ ਜਾਣਾ? ਉਹਦੀ ਜਿਹੜੀ ਪੁਖਤਾ ਚੀਜ਼ ਆ, ਜਿਵੇਂ ਵਿਧਾਨ ਸਭਾ ਦੀ ਕਾਰਵਾਈ ਲਿਖੀ ਜਾਂਦੀ ਆ, ਉਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਾਰੀ ਕਾਰਵਾਈ ਆ ਜਿਹੜੀ ਮਤਿਆਂ ਦੇ ਰੂਪ ਵਿੱਚ ਲਿਖੀ ਜਾਂਦੀ ਆ। ਉਹ ਪੁਖਤਾ ਸਬੂਤ ਨੇ ਜਿਹੜੇ ਪੰਥ ਦੇ ਸਾਹਮਣੇ Sarkar-e-khalsa international TV ਰੱਖਣ ਦੀ ਕੋਸ਼ਿਸ਼ ਕਰੇਗਾ। ਉਹ ਜਿੰਨੇ ਵੀ ਮਤੇ ਨੇ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਰਿਕਾਰਡ ਦੇ ਵਿੱਚ ਦਰਜ ਨੇ। ਉਹਨਾਂ ਮਤਿਆਂ ਦੇ ਰਾਹੀਂ ਤੁਹਾਨੂੰ ਇਹ 100 ਸਾਲਾ ਇਤਿਹਾਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, shiromani akali dal ਦਾ, ਸਿੱਖ ਪੰਥ ਦਾ, ਤਖਤ ਸਾਹਿਬਾਨ ਦਾ ਸਾਰਾ ਇਤਿਹਾਸ ਤੁਹਾਡੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕਰਾਂਗੇ। ਅਗਲੇ ਐਪੀਸੋਡ ਦੇ ਵਿੱਚ ਆਪਾਂ ਗੁਰਦੁਆਰਾ ਐਕਟ ਤੋਂ ਬਾਅਦ, ਗੁਰਦੁਆਰਾ ਐਕਟ ਪਾਸ ਹੋਣ ਤੋਂ ਬਾਅਦ 18 ਜੂਨ 1926 ਨੂੰ ਵਿਧੀਵਤ ਤਰੀਕੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਣ ਉਪਰੰਤ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਆਈ ਤੇ ਹੁਣ ਤੱਕ ਉਹ ਕਾਰਜ ਕਰਦੀ ਰਹੀ ਹੈ। ਬੇਸ਼ੱਕ ਸਮੇਂ-ਸਮੇਂ ਤੇ ਚੋਣਾਂ ਵੀ ਹੁੰਦੀਆਂ ਰਹੀਆਂ ਨੇ, ਪਰ ਸਮੇਂ-ਸਮੇਂ ਤੇ ਕੇਂਦਰ ਸਰਕਾਰ ਨੇ ਸਹੀ ਸਮੇਂ ਤੇ ਕਰਵਾਈਆਂ ਵੀ ਨਹੀਂ, ਉਹਨਾਂ ਤੇ ਵੀ ਆਪਾਂ ਵਿਚਾਰ ਕਰਾਂਗੇ, ਕਿਉਂਕਿ ਵਰਤਮਾਨ ਇਤਿਹਾਸ ਨੂੰ ਵਿਚਾਰਦਿਆਂ ਹੁਣ ਦੀਆਂ ਘਟਨਾਵਾਂ ਦੇ ਨਾਲ ਉਹਨਾਂ ਨੂੰ ਜੋੜ ਕੇ ਵੀ ਦੇਖਿਆ ਜਾਊਗਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਜਿਹੜੀ ਹੁਣ ਤੱਕ ਗਿਰਾਵਟ ਆਈ ਆ, ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਵੇਂ ਕਾਰਜ ਕਰਦੀ ਸੀ, ਹੁਣ ਕਿਵੇਂ ਕਰਦੀ ਆ, ਪਹਿਲਾਂ shiromani akali dal ਕਿਵੇਂ ਕਾਰਜ ਕਰਦਾ ਸੀ, ਹੁਣ ਕਿਵੇਂ ਕਰਦਾ, ਗਿਰਾਵਟ ਕਿਉਂ ਆਈ, ਕਿਵੇਂ ਆਈ, ਆਪਾਂ ਇਹ ਵੀ ਵਿਚਾਰਾਂਗੇ। ਕਿਉਂਕਿ ਜਿੰਨੇ ਵੀ ਦਰਸ਼ਕ ਹੁਣ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਤਿਹਾਸ ਸੁਣ ਰਹੇ ਸੀ ਜਾਂ ਦੇਖ ਰਹੇ ਸੀ ਇਸ ਮਾਧਿਅਮ ਦੇ ਰਾਹੀਂ, ਉਹਨਾਂ ਵੱਲੋਂ ਮੈਨੂੰ ਜਾਤੀ ਤੌਰ ਤੇ ਮੈਸੇਜ ਕੀਤੇ ਗਏ, ਸੁਨੇਹੇ ਲਾਏ ਗਏ ਕਿ ਤੁਸੀਂ ਉਸ ਸਮੇਂ ਦਾ shiromani akali dal, ਉਸ ਸਮੇਂ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਹੁਣ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਦਾ ਕੰਪੈਰੀਜ਼ਨ ਵੀ ਆਪਦੀ ਗੱਲ ਦੇ ਵਿੱਚ ਰੱਖਿਆ ਕਰੋ, ਤਾਂ ਜੋ ਕਿ shiromani akali dal ਨੂੰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕੁਝ ਸੇਧ ਵੀ ਮਿਲੇ ਤੇ ਸਿੱਖਾਂ ਦੇ ਸਾਹਮਣੇ ਉਹ ਗੱਲ ਕੰਪੈਰੀਜ਼ਨ ਹੋ ਕੇ ਸਾਹਮਣੇ ਆਵੇ, ਨਿਖਰ ਕੇ ਆਵੇ ਵੀ ਕੀ ਕਮੀਆਂ ਨੇ, ਕਿੱਥੇ ਘਾਟ ਆ ਕਿ shiromani akali dal ਦੇ ਵਿੱਚ ਗਿਰਾਵਟ ਆਈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਗਿਰਾਵਟ ਆਈ ਪ੍ਰਬੰਧ ਦੇ ਵਿੱਚ। ਸੋ ਸੰਗਤ ਜੀ, ਹੁਣ ਤੱਕ ਦਾ ਜਿਹੜਾ 1920 ਤੋਂ ਲੈ ਕੇ 1925 ਤੱਕ ਦਾ ਇਤਿਹਾਸ ਆਪ ਜੀ ਨੂੰ ਦੱਸਿਆ ਗਿਆ, ਉਹ ਸਾਰਾ ਤੱਥਾਂ ਦੇ ਆਧਾਰ ਸੀ, ਸਬੂਤਾਂ ਦੇ ਆਧਾਰ ਸੀ। ਜੇ ਹੁਣ ਤੱਕ ਦਾ ਇਤਿਹਾਸ ਸੁਣਾਉਂਦਿਆਂ ਕੋਈ ਗਲਤੀ ਹੋ ਗਈ ਹੋਵੇ ਤਾਂ ਖਿਮਾ ਦੇ ਜਾਚਕ ਹਾਂ। ਅਗਲੇ ਐਪੀਸੋਡ ਦੇ ਵਿੱਚ ਮਿਲਦੇ ਹਾਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, shiromani akali dal, ਸਿੱਖ ਪੰਥ ਦਾ ਜਿਹੜਾ ਇਤਿਹਾਸ ਆ, ਗੁਰਦੁਆਰਾ ਐਕਟ ਪਾਸ ਹੋਣ ਤੋਂ ਬਾਅਦ ਦਾ ਜਿਹੜਾ ਮਤਿਆਂ ਦੇ ਰੂਪ ਵਿੱਚ ਦਰਜ ਆ, ਉਹ ਤੁਹਾਡੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕਰਾਂਗੇ। ਉਦੋਂ ਤੱਕ ਲਈ ਆਗਿਆ ਦਿਓ, ਰੱਬ ਰਾਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।